ਬੱਚਿਆਂ ਦੇ ਲਈ ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਤੁਹਾਨੂੰ ਦੱਸ ਦਈਏ ਕਿ ਹੁਣ ਬੱਚਿਆਂ ਦੇ ਆਧਾਰ ਕਾਰਡ ਨੂੰ ਲੈ ਕੇ ਇੱਕ ਬੇਹੱਦ ਵੱਡੀ ਜ਼ਿਆਦਾ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਜਿਸ ਤਰੀਕੇ ਦੇ ਨਾਲ ਹੁਣ ਬੱਚਿਆਂ ਨੂੰ ਮਿਡ ਡੇ ਮੀਲ ਮਿਲ ਰਿਹਾ ਹੈ ਤੇ ਜਿਹੜੇ ਦੂਸਰੇ ਦੇਸ਼ਾਂ ਤੋਂ ਆ ਕੇ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਮਾਮਲਾ ਗਰਮ ਜਿਹੜਾ ਗਰਮਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਯਾਨੀ ਕਿ ਹੁਣ ਸਰਕਾਰ ਇਸ ਦੇ ਉੱਤੇ ਵੱਡੇ ਫੈਸਲੇ ਲੈਣ ਦੀ ਤਿਆਰੀ ਦੇ ਵਿੱਚ ਹੈ, ਕੁਝ ਕਦਮ ਚੱਕੇ ਜਾਣਗੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਿਰਕਾਰ ਹੁਣ ਕੀ ਕੁਝ ਵੱਡੇ ਬਦਲਾਵ ਜਿਹੜੇ ਨੇ ਹੋਣ ਜਾ ਰਹੇ ਨੇ, ਕਿਸ ਤਰੀਕੇ ਦੀਆਂ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ। ਦੱਸ ਦਈਏ ਕਿ ਜਿੱਥੇ ਹੁਣ ਇਹ ਕਿਹਾ ਜਾਂਦਾ ਹੈ ਕਿ ਬੱਚਿਆਂ ਦਾ ਆਧਾਰ ਕਾਰਡ ਦੂਜੇ ਸੂਬੇ ਦਾ ਜਦੋਂ ਹੁੰਦਾ ਹੈ, ਜਦਕਿ ਉਸ ਨੂੰ ਦਾਖਲਾ ਰੈੱਡ ਡੀਡ ਦੇ ਆਧਾਰ ਤੇ ਚੰਡੀਗੜ੍ਹ ਦੇ ਸਰਕਾਰੀ ਸਕੂਲ 'ਚ ਮਿਲ ਜਾਂਦਾ ਹੈ। ਕੇਂਦਰ ਸਰਕਾਰ ਬੱਚੇ ਦੇ ਆਧਾਰ ਕਾਰਡ ਤੇ ਦੱਸੇ ਪਤੇ ਅਨੁਸਾਰ ਚੌਦਾਂ ਸਾਲ ਦੀ ਉਮਰ ਤੱਕ ਮਿਡ ਡੇ ਮੀਲ ਦਾ ਰਾਸ਼ਨ, ਕਿਤਾਬਾਂ, ਫੀਸ ਅਤੇ ਵਜ਼ੀਫਾ ਦੇ ਤੱਕ ਦਿੰਦੀ ਹੈ। ਬੱਚੇ ਰੈੱਡ ਡੀਡ ਨਾਲ ਦਾਖਲਾ ਲੈਂਦੇ ਨੇ, ਜਿਸ ਕਰਕੇ ਇੱਕ ਬੱਚੇ ਨੂੰ ਦੋ ਥਾਵਾਂ ਤੇ ਕੇਂਦਰ ਸਰਕਾਰ ਵੱਲੋਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਦੋਵਾਂ ਥਾਵਾਂ ਤੋਂ ਮਿਲਣ ਵਾਲੀਆਂ ਸਹੂਲਤਾਂ ਨੂੰ ਰੋਕਣ ਲਈ ਸਿੱਖਿਆ ਮੰਤਰਾਲੇ ਨੇ ਬੱਚਿਆਂ ਦੇ ਯੂਨੀਕ ਆਈਡੀ ਕਾਰਡ ਬਣਾਉਣ ਦਾ ਕੰਮ ਸ਼ੁਰੂ ਕੀਤਾ ਹੈ। ਯੂਨੀਕ ਆਈਡੀ ਬੱਚਿਆਂ ਦੇ ਆਧਾਰ ਕਾਰਡ ਨਾਲ ਜੁੜ ਕੇ ਬਣਾਈ ਜਾ ਰਹੀ ਹੈ। ਆਧਾਰ ਕਾਰਡ ਲਿੰਕ ਹੋਣ ਨਾਲ ਬੱਚਿਆਂ ਨੂੰ ਇੱਕ ਸਹੂਲਤ ਦੋ ਥਾਵਾਂ ਤੋਂ ਨਹੀਂ ਮਿਲ ਸਕਦੀ ਹੈ। ਕੇਂਦਰ ਸਰਕਾਰ ਵੱਲੋਂ ਸਖਤੀ ਕਰਨ ਸਖਤੀ ਕਰਨ ਤੋਂ ਬਾਅਦ ਚੰਡੀਗੜ੍ਹ ਸਿੱਖਿਆ ਵਿਭਾਗ ਨੇ ਵੀ ਸਖਤੀ ਕੀਤੀ ਹੈ ਕਿ ਸਕੂਲਾਂ 'ਚ ਇਸ ਵਾਰ ਦਾਖਲਾ ਆਧਾਰ ਕਾਰਡ ਦੇ ਪਤੇ ਤੇ ਦੇਣ ਤੇ ਹੀ ਮਿਲਦਾ ਹੈ। ਰੈੱਡ ਡੀਡ ਜਿਸ ਘਰ ਦੀ ਬੱਚੀ ਉੱਥੇ ਨਹੀਂ ਰਹਿੰਦਾ। ਸ਼ਹਿਰ ਦੇ ਸਰਕਾਰੀ ਸਕੂਲਾਂ 'ਚ ਦਾਖਲਾ ਫਾਰਮ ਜਮ੍ਹਾਂ ਕਰਵਾਉਣ ਤੋਂ ਬਾਅਦ ਮਾਪਿਆਂ ਵੱਲੋਂ ਜਮ੍ਹਾਂ ਕਰਵਾਏ ਗਏ ਦਸਤਾਵੇਜ਼ਾਂ ਦੀ ਸਕੂਲ ਪ੍ਰਬੰਧਾਂ ਵੱਲੋਂ ਪੜਤਾਲ ਕੀਤੀ ਜਾਂਦੀ ਹੈ। ਦਸਤਾਵੇਜ਼ਾਂ ਦੇ ਆਧਾਰ ਤੇ ਅਧਿਆਪਕ ਤੇ ਮੁਲਾਜ਼ਮ ਨੂੰ ਬੱਚਿਆਂ ਦੇ ਘਰ 'ਚ ਭੇਜਿਆ ਜਾਂਦਾ ਹੈ, ਜਿੱਥੇ ਅਕਸਰ ਰੈੱਡ ਡੀਡ ਦੇ ਅਧਿਕਾਰ ਤੇ ਬੱਚੇ ਤੇ ਮਾਪੇ ਦੋਵੇਂ ਨਹੀਂ ਮਿਲਦੇ। ਮਾਪੇ ਘਰ ਨਾ ਮਿਲਣ ਕਰਕੇ ਉਹਨਾਂ ਦਾ ਦਾਖਲਾ ਫਾਰਮ ਰੱਦ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਮਾਪੇ ਸਕੂਲ 'ਚ ਆ ਕੇ ਹੰਗਾਮਾ ਕਰਦੇ ਨੇ। ਹਰਿਆਣਾ ਤੇ ਪੰਜਾਬ ਦੇ ਜ਼ਿਲ੍ਹਿਆਂ ਦੇ ਜ਼ਿਆਦਾਤਰ ਲੋਕ ਰੈਂਟ ਡੀਡ ਬਣਵਾ ਕੇ ਦਾਖਲਾ ਲੈਣ ਦੀ ਕੋਸ਼ਿਸ਼ ਕਰਦੇ ਨੇ। ਸਹੂਲਤਾਂ ਦਾ ਲਾਭ ਲੈਣ ਲਈ ਆਧਾਰ ਕਾਰਡ। ਸਰਕਾਰ ਨੇ ਸਰਕਾਰੀ ਸਹੂਲਤਾਂ ਦਾ ਲਾਭ ਲੈਣ ਲਈ ਆਧਾਰ ਕਾਰਡ ਲਾਜ਼ਮੀ ਕਰ ਦਿੱਤਾ, ਜਿਸ ਦਾ ਲਿੰਕ ਖਾਤੇ ਨਾਲ ਹੋਣਾ ਚਾਹੀਦਾ ਤਾਂ ਜੋ ਉਸ ਨੂੰ ਸਰਕਾਰੀ ਸਹੂਲਤਾਂ ਦਾ ਲਾਭ ਮਿਲ ਸਕੇ। ਜਿਹੜੇ ਬੱਚੇ ਦੂਜੇ ਸੂਬਿਆਂ ਤੋਂ ਤਬਦੀਲ ਸਰਟੀਫਿਕੇਟ ਲੈ ਕੇ ਦਾਖਲ ਲਈ ਦਾਖਲੇ ਲਈ ਆਉਂਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਦਾਖਲਾ ਦਿੱਤਾ ਜਾਂਦਾ ਹੈ। ਇਹਨਾਂ ਬੱਚਿਆਂ ਦੇ ਮਾਪਿਆਂ ਨੂੰ ਵੀ ਸਮਾਂ ਦਿੱਤਾ ਜਾਂਦਾ ਹੈ ਕਿ ਉਹ ਆਪਣੇ ਬੱਚਿਆਂ ਦਾ ਆਧਾਰ ਕਾਰਡ ਜ਼ਿਲ੍ਹੇ ਦੇ ਪਤੇ ਤੇ ਕਰਵਾ ਸਕਣ, ਤਾਂ ਜੋ ਉਹਨਾਂ ਨੂੰ ਸਹੂਲਤ ਸਮੇਂ ਸਿਰ ਮੁਹੱਈਆ ਕਰਵਾਈ ਜਾ ਸਕੇ। ਸਿੱਖਿਆ ਵਿਭਾਗ ਐਸਐਸਪੀ ਦੇ ਵੱਲੋਂ ਦੱਸਿਆ ਗਿਆ ਕਿ ਸਰਕਾਰੀ ਸਕੂਲਾਂ 'ਚ ਦਾਖਲੇ ਦੀ ਰੈਂਟ ਡੀਡ ਨੂੰ ਮਾਨਤਾ ਨਹੀਂ ਦਿੱਤੀ ਜਾਵੇਗੀ। ਜਿਨ੍ਹਾਂ ਬੱਚਿਆਂ ਦਾ ਜਿਹੜਾ ਸੈਕਟਰ ਦੇ ਨੇੜਲੇ ਸਕੂਲ 'ਚ ਆਧਾਰ ਕਾਰਡ ਹੋਵੇਗਾ, ਉਹਨਾਂ ਨੂੰ ਹੀ ਸਕੂਲ 'ਚ ਦਾਖਲਾ ਦਿੱਤਾ ਜਾ ਸਕੇਗਾ। ਅਕਸਰ ਸਕੂਲਾਂ ਤੋਂ ਸ਼ਿਕਾਇਤਾਂ ਆਉਂਦੀਆਂ ਨੇ ਕਿ ਦਿੱਤੇ ਗਏ ਪਤੇ ਤੇ ਬੱਚਿਆਂ ਦਾ ਪਰਿਵਾਰ ਨਹੀਂ ਰਹਿੰਦਾ। ਪੰਜਾਬ ਤੇ ਹਰਿਆਣਾ ਦੇ ਜ਼ਿਆਦਾਤਰ ਲੋਕ ਰੈੱਡ ਡੀਡ ਤੇ ਬਣਵਾ ਕੇ ਦਾਖਲਾ ਲੈਂਦੇ ਨੇ। ਯਾਨੀ ਕਿ ਹੁਣ ਜੇਕਰ ਤੁਸੀਂ ਸਕੂਲਾਂ ਦੇ ਵਿੱਚ ਦਾਖਲਾ ਲੈਂਦੇ ਹੋ, ਯਾਨੀ ਕਿ ਦੂਸਰੇ ਸੂਬਿਆਂ ਦੇ ਵਿੱਚੋਂ ਜਦੋਂ ਲੋਕ ਆਉਂਦੇ ਨੇ, ਤਾਂ ਉਹ ਜਿਹੜੇ ਨੇ ਉਹ ਸਹੂਲਤ ਆਪਣੇ ਕਾਰਡ ਦੇ ਉੱਤੇ ਲੈ ਲੈਂਦੇ ਨੇ ਤੇ ਉਹ ਦੋ ਸਰਕਾਰਾਂ ਤੋਂ, ਯਾਨੀ ਕਿ ਦੋਵਾਂ ਥਾਵਾਂ ਤੋਂ ਕੇਂਦਰ ਸਰਕਾਰ ਤੋਂ ਸਹੂਲਤ ਲੈਂਦੇ ਨੇ, ਤਾਂ ਇਸ ਨੂੰ ਹੀ ਕੈਂਸਲ ਕਰਨ ਲਈ, ਰੱਦ ਕਰਨ ਦੇ ਲਈ ਸਰਕਾਰ ਨੇ ਉਪਰਾਲਾ ਕੀਤਾ ਹੈ। ਸਰਕਾਰ ਦੇ ਵੱਲੋਂ ਹੁਣ ਕਿਹਾ ਗਿਆ ਕਿ ਤੁਹਾਡਾ ਜਿਹੜਾ ਆਧਾਰ ਕਾਰਡ ਹੋਵੇਗਾ, ਉਹ ਤੁਹਾਡੇ ਖਾਤੇ ਨਾਲ ਲਿੰਕ ਹੋਣਾ ਚਾਹੀਦਾ ਹੈ ਔਰ ਜਿੱਥੇ ਤੇ ਤੁਸੀਂ ਰਹਿ ਰਹੇ ਹੋ ਉੱਥੇ ਹੀ ਆਧਾਰ ਕਾਰਡ ਤੁਹਾਨੂੰ ਬਣਾਉਣਾ ਪਵੇਗਾ। ਉਸ ਤੋਂ ਬਾਅਦ ਤੁਹਾਨੂੰ ਜੋ ਹੈ ਸਰਕਾਰੀ ਸਕੂਲਾਂ 'ਚ ਦਾਖਲਾ ਮਿਲ ਸਕਦਾ ਹੈ। ਤੇ ਜਿਸ ਜਿਹੜਾ ਤੁਹਾਡਾ ਉੱਥੇ ਦਾ ਐਡਰੈਸ ਹੁੰਦਾ, ਉਦੋਂ ਜਦੋਂ ਤੁਹਾਡੇ ਘਰ ਜਾਂਦੇ ਨੇ ਕੋਈ ਅਧਿਕਾਰੀ ਤਾਂ ਉੱਥੇ ਮਾਪੇ ਤੇ ਬੱਚੇ ਨਹੀਂ ਮਿਲਦੇ ਨੇ, ਜਿਸ ਕਰਕੇ ਮੁਸ਼ਕਿਲ ਹੁੰਦੀ ਹੈ। ਤਾਂ ਹੁਣ ਤੁਹਾਨੂੰ ਜੋ ਹੈ ਇੱਕ ਡਿਫਰੈਂਟ ਅਲੱਗ ਦਾ ਜਿਹੜਾ ਆਧਾਰ ਕਾਰਡ, ਤੁਹਾਡਾ ਆਈਡੀ ਕਾਰਡ ਹੋਵੇਗਾ, ਜਿਸ ਦੇ ਤਹਿਤ ਤੁਹਾਨੂੰ ਜੋ ਹੈ ਸਕੂਲਾਂ 'ਚ ਦਾਖਲਾ ਮਿਲੇਗਾ। ਤਾਂ ਜਿਹੜੇ ਦੋ ਦੇਸ਼ੇ ਦੋ ਦੇਸ਼ਾਂ ਤੋਂ ਜਿਹੜੀ ਸਰਕਾਰ ਦੀ ਸਹੂਲਤ ਲੈਂਦੇ ਨੇ, ਉਹਨਾਂ ਨੂੰ ਲੈ ਕੇ ਇੱਕ ਖਬਰ ਆਈ ਹੈ। ਸਰਕਾਰ ਨੇ ਸਖਤਾਈ ਕੀਤੀ ਹੈ ਤੇ ਇਸ ਦੇ ਨਾਲ ਚੰਡੀਗੜ੍ਹ ਸਿੱਖਿਆ ਬੋਰਡ ਦੇ ਵੱਲੋਂ ਵੀ ਸਖਤਾਈ ਕੀਤੀ ਗਈ ਹੈ। ਯਾਨੀ ਕਿ ਜੇਕਰ ਤੁਸੀਂ ਦੂਸਰੇ ਜਿਹੜੇ ਸੂਬੇ ਤੋਂ ਇੱਕ ਹੋਰ ਸੂਬੇ ਵਿੱਚ ਸ਼ਿਫਟ ਹੋ ਰਹੇ ਹੋ ਤਾਂ ਤੁਹਾਨੂੰ ਉੱਥੇ ਦਾ ਪਹਿਲਾਂ ਆਧਾਰ ਕਾਰਡ ਬਣਾਉਣਾ ਪਵੇਗਾ, ਤਾਂ ਹੀ ਤੁਹਾਡੇ ਬੱਚੇ ਦੀ ਸਕੂਲ ਦੇ ਵਿੱਚ ਐਂਟਰੀ ਹੋ ਸਕਦੀ ਹੈ, ਤੁਸੀਂ ਦਾਖਲਾ ਲੈ ਸਕਦੇ ਹੋ। ਤਾਂ ਮਾਪੇ ਜ਼ਰਾ ਇਸ ਖਬਰ ਨੂੰ ਧਿਆਨ ਨਾਲ ਸੁਣਿਓ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਿਹੜੀ ਜਾਣਕਾਰੀ ਆ ਲੋਕਾਂ ਤੱਕ ਪਹੁੰਚੇ ਔਰ ਜੋ ਜਿਸ ਤਰੀਕੇ ਦੇ ਨਾਲ ਘਪਲੇਬਾਜ਼ੀ ਹੋ ਰਹੀ ਹੈ ਜਾਂ ਫਿਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਵੱਡੇ ਪੱਧਰ ਦੀ ਸਖਤਾਈ ਵੀ ਕੀਤੀ ਗਈ ਹੈ ਤੇ ਇਸ ਖਬਰ ਨੂੰ ਲੋਕਾਂ ਤੱਕ ਜਿਹੜਾ ਪਹੁੰਚਾਉਣਾ ਜ਼ਰੂਰੀ ਬਣਦਾ ਹੈ।